ਕਿ ਨਜ਼ਰਾਂ ਇਸ ਟਾਈਮ ਦੇ ਉੱਤੇ ਸੰਗਤ ਦੀਆਂ ਪਟਨਾ ਸਾਹਿਬ ਵਾਲੇ ਪਾਸੇ ਵੀ ਲੱਗੀਆਂ, ਸੰਗਤ ਦੀਆਂ ਨਜ਼ਰਾਂ ਅਕਾਲ ਤਖਤ ਸਾਹਿਬ ਵਾਲੇ ਪਾਸੇ ਲੱਗੀਆਂ। ਤੁਸੀਂ ਆਪੇ ਕਿਹਾ ਕਿ ਸਿਰਮੌਰ ਅਕਾਲ ਤਖਤ ਸਾਹਿਬ, ਪਰ ਸਿਰਮੌਰ ਤਖਤ ਦਾ ਹੁਕਮ ਅਗਲੇ ਪਾਸੇ ਚੈਲੰਜ ਕਰ ਦਿੱਤਾ ਜਾਂਦਾ।
ਉਹ ਤਖਤ ਸਾਹਿਬਾਨ ਜਿਹੜੇ ਨੇ ਨਾ ਜੀ ਬਾਕੀ ਦੇ, ਉਹ ਲੋਕਲ ਲੈਵਲ ਤੇ ਆਪਣੇ ਤੌਰ ਤੇ ਕੋਈ ਡਿਸੀਜਨ ਲੈ ਸਕਦੇ ਨੇ, ਲੇਕਿਨ ਚੇਤੇ ਰੱਖਿਓ, ਜਿੱਥੇ ਕੌਮੀ ਫੈਸਲੇ ਹੁੰਦੇ ਨੇ, ਉਹ ਸਾਰੇ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁੰਦੇ ਨੇ। ਇਹ ਪਟਨਾ ਸਾਹਿਬ ਦੇ ਜਾਂ ਹਜੂਰ ਸਾਹਿਬ ਦੇ ਜਾਂ ਕੇਸਗੜ੍ਹ ਸਾਹਿਬ ਦੇ ਜਾਂ ਇਹਨਾਂ ਨੂੰ ਕਿਸੇ ਨੂੰ ਹੋਰ ਕਿਸੇ ਵੀ ਤਖਤ ਸਾਹਿਬਾਨ ਨੂੰ ਇਹ ਤਨਖਾਹੀਆ ਡਿਕਲੇਅਰ ਕਰਨ ਦੀ ਵਾਲੀ ਗੱਲ ਜਿਹੜੀ ਹੈ, ਇਹ ਇਹਨਾਂ ਦੇ ਅਧਿਕਾਰ।
ਕਿਸੇ ਨੂੰ ਤਲਬ ਕਰ ਸਕਦੇ, ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ, ਕੀ ਤੁਹਾਡੀ ਨਜ਼ਰ ਦੇ ਵਿੱਚ ਲੱਗਦਾ?
ਮੈਂ ਸਮਝਦਾ ਹਾਂ ਕਿ ਭਈ ਇਹ ਕੇਵਲ ਤੇ ਕੇਵਲ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਹੈ। ਔਰ ਇਸੇ ਕਰਕੇ ਮੈਂ ਬਾਰ-ਬਾਰ ਇੱਕ ਗੱਲ ਤੇ ਜ਼ੋਰ ਦੇ ਰਿਹਾ, ਕੌਮ ਦੇ ਸਾਹਮਣੇ ਬੜੀ ਵੱਡੀ ਚੁਣੌਤੀ ਹੈ ਕਿ ਸਾਡੇ ਤਖਤ ਸਾਹਿਬਾਨ ਆਜ਼ਾਦ ਨਹੀਂ, ਤਖਤ ਸਾਹਿਬਾਨ ਆਜ਼ਾਦ ਨਹੀਂ। ਔਰ ਇਹ ਤਖਤ ਸਾਹਿਬਾਨ ਦੇ ਉੱਤੇ ਚਾਹੇ ਬੀਜੇਪੀ ਦਾ ਕੰਟਰੋਲ ਹੋਏ, ਚਾਹੇ ਕਿਸੇ ਧੜੇ ਦਾ ਕੰਟਰੋਲ ਹੋਏ, ਚਾਹੇ ਪੰਜਾਬ ਦੇ ਵਿੱਚ ਬਾਦਲ ਪਰਿਵਾਰਾਂ ਦਾ ਕੰਟਰੋਲ ਹੋਏ, ਮੈਂ ਸਮਝਦਾ ਹਾਂ ਕਿ ਇਹ ਬੜੀ ਵੱਡੀ ਚੁਣੌਤੀ ਹੈ ਖਾਲਸਾ ਪੰਥ ਨੂੰ, ਔਰ ਸਾਨੂੰ ਇਸ ਤੋਂ ਨਿਜਾਤ ਲੈਣ ਲਈ ਕੌਮ ਨੂੰ ਕੋਈ ਨਾ ਕੋਈ ਪ੍ਰੋਗਰਾਮ ਬਣਾਉਣਾ ਚਾਹੀਦਾ ਹੈ।